ਹਾਂ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਡਿਸਟ੍ਰਿਕਟ ਐਂਡ ਸੈਸ਼ਨ ਜੱਜ ਮੋਗਾ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ, ਜਿਸ ਦੇ ਅਨੁਸਾਰ 31 ਵੈਕੈਂਸੀਆਂ ਨੇ ਜੀ ਕਲਰਕ ਦੀਆਂ, ਜਿਨ੍ਹਾਂ ਲਈ ਭਰਤੀ ਹੋਣੀ ਹੈ ਜੀ, ਤੇ ਨਾਲ ਨਾਲ 11 ਪੋਸਟਾਂ ਨੇ Stenographer grade 3 ਦੀਆਂ, ਜਿਨ੍ਹਾਂ ਲਈ ਭਰਤੀ ਹੋਵੇਗੀ। ਡਿਟੇਲ ਸਾਰੀ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ ਜੀ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਜੋ ਵੀ ਚੈਨਲ ਦੇ ਉੱਪਰ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ, ਤੇ ਵੀਡੀਓ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਬੈਲ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਓ ਦੋਸਤੋ, ਤਾਂ ਕਿ ਲੇਟੈਸਟ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਵੈਕੈਂਸੀਆਂ ਲਈ ਅਪਲਾਈ ਕਰ ਸਕੋ ਜੀ। ਹਾਂਜੀ ਦੋਸਤੋ, ਵਧਦੇ ਹਾਂ ਜੀ ਅੱਜ ਦੀ ਇਸ ਵੀਡੀਓ ਦੇ ਵੱਲ। Office of District and Session Judge Moga ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਦੇ ਅਨੁਸਾਰ ਐਲੀਜੀਬਲ ਕੈਂਡੀਡੇਟਸ ਨੂੰ ਐਪਲੀਕੇਸ਼ਨ ਦੀ ਮੰਗ ਕੀਤੀ ਜਾਂਦੀ ਹੈ। 31 ਵੈਕੈਂਸੀਆਂ ਨੇ ਜੀ ਕਲਰਕ ਦੀਆਂ, ਜਿਨ੍ਹਾਂ ਵਿੱਚੋਂ 6 ਵੈਕੈਂਸੀਆਂ ਨੇ ਐਂਟੀਸਪੇਟਰੀ ਹੋਣਗੀਆਂ, 11 ਪੋਸਟਾਂ ਹੋਣਗੀਆਂ ਜੀ Stenographer grade 3 ਦੀਆਂ, ਜਿਹਦੇ ਵਿੱਚ ਕਿ 6 ਵੈਕੈਂਸੀ ਐਂਟੀਸਪੇਟਰੀ ਹੋਣਗੀਆਂ, ਬਾਕੀ ਐਕਚੁਅਲ ਵੈਕੈਂਸੀਆਂ ਹੋਣਗੀਆਂ। ਇਹਨਾਂ ਵੈਕੈਂਸੀਆਂ ਲਈ ਜਿਹੜੇ ਵੀ ਕੈਂਡੀਡੇਟ ਅਪਲਾਈ ਕਰਨਾ ਚਾਹੁੰਦੇ ਨੇ, ਉਹ ਆਪਣੀ ਐਪਲੀਕੇਸ਼ਨਸ ਪ੍ਰੋਫਾਰਮਾ, ਪ੍ਰਸਕ੍ਰਾਈਬ ਪਰਫਾਰਮਾ ਦੇ ਰੂਪ ਵਿੱਚ 21 ਅਪ੍ਰੈਲ 2025 ਸ਼ਾਮ 5 ਵਜੇ ਤੱਕ ਸਬਮਿਟ ਕਰਵਾ ਸਕਦੇ ਨੇ ਡਿਸਟ੍ਰਿਕਟ ਆਫ ਸੈਸ਼ਨ ਜੱਜ ਮੋਗਾ ਵਿਖੇ। ਪੋਸਟਾਂ ਦੀ ਡਿਟੇਲ ਤੇ ਬਾਕੀ ਇਨਫੋਰਮੇਸ਼ਨ ਜਿਹੜੀ ਹੈ ਜੀ, ਇਸ ਪ੍ਰਕਾਰ ਹੈ। ਫॉर ਕਲਰਕ the vacancy ਦੇ ਲਈ ਜਿਹੜੀ ਹੈ ਐਕਚੁਅਲੀ ਵੈਕੈਂਸੀਆਂ ਨੇ ਜੀ, ਉਹ 25 ਵੈਕੈਂਸੀਆਂ ਨੇ ਤੇ 6 ਵੈਕੈਂਸੀਆਂ ਐਂਟੀਸਪੇਟਰੀ ਹੋਣਗੀਆਂ। ਟੋਟਲ 31 ਵੈਕੈਂਸੀਆਂ ਜਿਨ੍ਹਾਂ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ। ਪੇ ਸਕੇਲ 29,200 ਰੁਪਏ ਪਰ ਮੰਥ ਰਹੇਗਾ ਜੀ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਦੋਸਤੋ, ਤਾਂ candidate the bachelor of arts ਜਾਂ ਫਿਰ ਬੈਚਲਰ ਆਫ ਸਾਇੰਸ ਜਾਂ ਫਿਰ ਇਸ ਦੇ ਰੈਲੇਵੈਂਟ ਕੋਈ ਵੀ ਡਿਗਰੀ ਕੀ ਗ੍ਰੈਜੂਏਸ਼ਨ ਵਾਲੀ ਡਿਗਰੀ ਪਾਸ ਕੀਤੀ ਹੋਣੀ ਜ਼ਰੂਰੀ ਹੋਵੇਗੀ। ਕੈਂਡੀਡੇਟ ਦੀ 10ਵੀਂ ਪੱਧਰ ਦੀ ਪੰਜਾਬੀ ਪਾਸ ਕੀਤੀ ਹੋਣੀ ਲਾਜ਼ਮੀ ਹੋਵੇਗੀ ਅਤੇ ਕੈਂਡੀਡੇਟ ਨੂੰ ਕੰਪਿਊਟਰ ਆਪਰੇਟਿੰਗ ਵਿੱਚ ਦੀ ਪ੍ਰੋਫੀਸ਼ੀਐਂਸੀ ਹੋਣੀ ਚਾਹੀਦੀ ਹੈ ਕੈਂਡੀਡੇਟ ਦੀ। ਅਤੇ ਨਾਲ ਦੀ ਨਾਲ ਹੀ ਇਸ ਵੈਕੈਂਸੀ ਦੇ ਲਈ ਰਿਟਨ ਟੈਸਟ ਹੋਵੇਗਾ, ਜੋ ਕਿ ਜਨਰਲ ਇੰਗਲਿਸ਼ ਤੇ ਜਨਰਲ ਨੌਲੇਜ ਦੇ ਵਿੱਚ ਹੋਵੇਗਾ। ਏਜ ਲਿਮਿਟ ਦੀ ਗੱਲ ਕਰੀਏ ਦੋਸਤੋ, ਤਾਂ 1 ਜਨਵਰੀ 2025 ਅਨੁਸਾਰ ਕਾਊਂਟ ਕੀਤੀ ਜਾਵੇਗੀ। ਇਸ ਦੇ ਲਈ age limit, minimum age limit 18 ਸਾਲ ਹੈ ਜੀ ਤੇ ਮੈਕਸਿਮਮ ਏਜ ਲਿਮਿਟ 37 ਸਾਲ ਤੱਕ ਰਹੇਗੀ। Age relaxation as per rules ਹੋਵੇਗਾ। ਔਰ Stenographer grade 3 ਦੀਆਂ ਵੈਕੈਂਸੀਆਂ ਦੇ ਲਈ ਐਕਚੁਅਲੀ ਵੈਕੈਂਸੀਆਂ ਨੇ ਜਿਹੜੀਆਂ ਨੇ, ਪੰਜ ਵੈਕੈਂਸੀ ਨੇ ਐਕਚੁਅਲ ਵੈਕੈਂਸੀ ਹੋਣਗੀਆਂ ਇਹਨਾਂ ਵਿੱਚੋਂ ਤੇ 6 ਵੈਕੈਂਸੀ ਐਂਟੀਸਪੇਟਰੀ ਨੇ। ਟੋਟਲ 11 ਵੈਕੈਂਸੀਆਂ ਨੇ ਜਿਨ੍ਹਾਂ ਦੀ ਭਰਤੀ ਹੋਵੇਗੀ ਜੀ। ਪੇ ਸਕੇਲ 29,200 ਰੁਪਏ Stenographer grade 3 ਦੀ ਵੈਕੈਂਸੀ ਦੇ ਲਈ ਵੀ ਸੇਮ ਹੀ ਰਹੇਗਾ। ਅਤੇ ਕੈਂਡੀਡੇਟ ਦੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਦੋਸਤੋ, ਤਾਂ candidate the Bachelor of Arts ਔਰ ਬੈਚਲਰ ਆਫ ਸਾਇੰਸ ਜਾਂ ਫਿਰ ਇਸ ਦੇ ਰੈਲੇਵੈਂਟ ਡਿਗਰੀ ਪਾਸ ਕੀਤੀ ਹੋਣੀ ਜ਼ਰੂਰੀ ਹੋਵੇਗੀ ਤੇ ਨਾਲ ਦੀ ਨਾਲ 10ਵੀਂ ਪੱਧਰ ਦੀ ਪੰਜਾਬੀ ਕੈਂਡੀਡੇਟ ਦੀ ਪਾਸ ਕੀਤੀ ਹੋਣੀ ਜ਼ਰੂਰੀ ਹੋਵੇਗੀ ਜੀ। ਏਜ ਲਿਮਿਟ 18 ਸਾਲ ਤੋਂ ਲੈ ਕੇ 37 ਸਾਲ ਤੱਕ ਰਹੇਗੀ। ਰਿਲੈਕਸੇਸ਼ਨ ਅਵੇਲੇਬਲ ਰਹੇਗਾ ਜੀ as per rules. Selection criteria ਇਸ ਪ੍ਰਕਾਰ ਹੈ ਜੀ। ਵੈਕੈਂਸੀਆਂ ਨੇ ਜਿਹੜੀਆਂ ਐਡ ਹੌਕ ਬੇਸ ਉੱਪਰ ਹੋਣਗੀਆਂ ਤੇ ਇਹਨਾਂ ਵੈਕੈਂਸੀਆਂ ਲਈ ਜੋ ਸਿਲੈਕਸ਼ਨ ਕ੍ਰਾਈਟੇਰੀਆ ਹੈ ਜੀ, ਫॉर ਕਲਰਕ ਦੀ ਵੈਕੈਂਸੀ ਦੇ ਲਈ ਰਿਟਨ ਟੈਸਟ ਹੋਵੇਗਾ, ਜਿਸ ਵਿੱਚ ਕਿ ਇੰਗਲਿਸ਼ ਕੰਪੋਜੀਸ਼ਨ ਅਤੇ ਜਨਰਲ ਨੌਲੇਜ ਦੇ ਐਗਜ਼ਾਮ ਤੇ ਹੋਵੇਗਾ। 50 ਨੰਬਰਾਂ ਦਾ ਇਹ ਟੈਸਟ ਹੋਵੇਗਾ, ਜਿਸ ਵਿੱਚ ਕਿ ਪਾਸ ਹੋਣ ਲਈ 33% ਨੰਬਰ ਲੈਣੇ ਜ਼ਰੂਰੀ ਹੋਣਗੇ। ਜਿਹੜੇ ਵੀ ਕੈਂਡੀਡੇਟ ਇਹਨਾਂ ਵੈਕੈਂਸੀਆਂ ਇਸ ਟੈਸਟ ਵਿੱਚ 50 40% ਜਾਂ 40% ਤੋਂ ਘੱਟ ਅੰਕ ਹਾਸਲ ਕਰਨਗੇ, ਉਹਨਾਂ ਨੂੰ ਮਾਨਤਾ ਨਹੀਂ ਦਿੱਤੀ ਜਾਵੇਗੀ ਅਤੇ ਅੱਗੇ ਕੰਪਿਊਟਰ ਪ੍ਰੋਫੀਸ਼ੀਐਂਸੀ ਦੇ ਟੈਸਟ ਲਈ ਇਨਵਾਈਟ ਨਹੀਂ ਕੀਤਾ ਜਾਵੇਗਾ। ਜਿਹੜੇ ਕੈਂਡੀਡੇਟਸ ਲਈ 40% ਨੰਬਰ ਲੈਣੇ ਕੈਂਡੀਡੇਟਸ ਦੇ ਲਈ ਜ਼ਰੂਰੀ ਹੋਣਗੇ ਇਸ ਰਿਟਨ ਟੈਸਟ ਦੇ ਲਈ। ਸਿਲੈਕਸ਼ਨ ਕ੍ਰਾਈਟੇਰੀਆ ਜਿਹੜਾ ਕਿ Stenographer grade 3 ਦੀ ਵੈਕੈਂਸੀ ਦੇ ਲਈ ਹੈ, ਇਸ ਵਿੱਚ ਜਿਹੜੇ ਵੀ ਕੈਂਡੀਡੇਟ ਅਪਲਾਈ ਕਰਨਗੇ, ਉਹਨਾਂ ਦਾ ਟਾਈਪਿੰਗ ਸਪੀਡ ਟੈਸਟ ਲਿਆ ਜਾਵੇਗਾ, ਜਿਸ ਵਿੱਚ ਕਿ 80 word per minute English shorthand ਅਤੇ 20 word per minute in transcription candidate ਦੀ ਹੋਣੀ ਚਾਹੀਦੀ ਹੈ ਤੇ ਨਾਲ ਹੀ ਕੰਪਿਊਟਰ ਪ੍ਰੋਫੀਸ਼ੀਐਂਸੀ ਟੈਸਟ ਵੀ ਲਿਆ ਜਾਵੇਗਾ। ਡੇਟ ਆਫ ਟੈਸਟਿੰਗ ਹੈ ਜਿਹੜਾ ਕਿ ਟਾਈਮਿੰਗ ਐਂਡ ਵੈਨਿਊ ਇਸ ਪ੍ਰਕਾਰ ਹੈ ਜੀ। ਫॉर ਕਲਰਕ ਵੈਕੈਂਸੀ ਜੋ ਕਿ ਐਡ ਹੌਕ ਬੇਸ ਉੱਪਰ ਹੋਵੇਗੀ, ਇਸ ਵੈਕੈਂਸੀ ਦੇ ਲਈ 29 ਅਪ੍ਰੈਲ 2025 ਨੂੰ ਮੰਡੇ ਨੂੰ, ਸੌਰੀ, ਟਿਊਜ਼ਡੇ ਨੂੰ ਸਵੇਰੇ 11 ਵਜੇ ਤੋਂ ਲੈ ਕਰਕੇ ਦੁਪਹਿਰ 1 ਵਜੇ ਤੱਕ ਟੈਸਟ ਹੋਵੇਗਾ, ਰਿਟਨ ਟੈਸਟ ਹੋਵੇਗਾ ਤੇ ਵੈਨਿਊ ਹੋਵੇਗਾ ਗੁਰੂ ਨਾਨਕ ਕਾਲਜ, ਮੇਨ ਬਾਜ਼ਾਰ, near nature park, friends colony, Moga, Punjab ਦੇ ਵਿੱਚ। ਤੇ ਫॉर Stenographer grade 3 ਦੀ ਵੈਕੈਂਸੀ ਲਈ, ਜੋ ਕਿ ਐਡ ਹੌਕ ਬੇਸ ਉੱਪਰ ਹੀ ਹੋਵੇਗੀ, ਇਸ ਦੇ ਲਈ ਵੀ 29 ਅਪ੍ਰੈਲ 2025 ਨੂੰ ਟਿਊਜ਼ਡੇ ਵਾਲੇ ਦਿਨ, ਸੇਮ ਡੇ, 2 ਵਜੇ ਤੋਂ ਦੁਪਹਿਰ 2 ਵਜੇ ਤੋਂ ਬਾਅਦ ਗੁਰੂ ਨਾਨਕ ਕਾਲਜ, ਮੇਨ ਬਾਜ਼ਾਰ, near nature park, friends colony, Moga, Punjab ਵਿੱਚ ਹੀ ਟੈਸਟ ਲਿਆ ਜਾਵੇਗਾ ਜੀ। ਤੁਸੀਂ ਆਪਣੀਆਂ ਵੈਕੈਂਸੀਆਂ ਦੇ ਜਿਹੜੇ ਵੀ ਕੈਂਡੀਡੇਟ ਇਹਨਾਂ ਵੈਕੈਂਸੀ ਲਈ ਅਪਲਾਈ ਕਰਨਾ ਚਾਹੁੰਦੇ ਨੇ, ਆਪਣੀ ਐਪਲੀਕੇਸ਼ਨਸ ਪ੍ਰਸਕ੍ਰਾਈਬ ਪ੍ਰੋਫਾਰਮਾ ਦੇ ਰੂਪ ਵਿੱਚ ਤੁਸੀਂ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਮੋਗਾ ਵਿਖੇ ਪਹੁੰਚਦੀਆਂ ਕਰਨੀਆਂ ਹੋਣਗੀਆਂ। ਅਤੇ ਨਾਲ ਦੀ ਨਾਲ ਦੋਸਤੋ, ਤੁਸੀਂ ਜਿਹੜਾ ਵੀ ਕੈਂਡੀਡੇਟ ਜਿਸ ਵੀ ਵੈਕੈਂਸੀ ਲਈ ਅਪਲਾਈ ਕਰਦਾ ਹੈ, ਉਸ ਨੂੰ ਤੁਸੀਂ ਮੈਂਸ਼ਨ ਕਰਨਾ ਹੋਵੇਗਾ ਆਪਣੇ ਟੈਸਟੀਮੋਨੀਅਲ ਦੇ ਉੱਪਰ। ਸਹੀ ਤਰੀਕੇ ਤੁਸੀਂ ਆਪਣਾ ਜਿਹੜਾ ਹੈਗਾ ਜੀ ਸਬਮਿਟ ਕਰਨਾ ਜ਼ਰੂਰੀ ਹੋਵੇਗਾ। ਇਸ ਦੇ ਉੱਪਰ ਕਲੀਅਰਲੀ ਲਿਖਿਆ ਹੋਣਾ ਚਾਹੀਦਾ ਹੈ ਕਿ ਤੁਸੀਂ application for the post of clerk on ad hoc base ਜਾਂ ਫਿਰ application for the post of stenographer grade 3 on ad hoc base ਜਿਹੜਾ ਹੈ ਜੀ, ਉਹ ਤੁਹਾਡੀ ਐਪਲੀਕੇਸ਼ਨ ਪਰਫਾਰਮਾ ਦੇ ਉੱਪਰ ਕੈਪੀਟਲ ਲੈਟਰਸ ਦੇ ਵਿੱਚ ਮੈਂਸ਼ਨ ਕੀਤਾ ਹੋਣਾ ਜ਼ਰੂਰੀ ਹੋਵੇਗਾ ਜੀ। ਇਸ ਤੋਂ ਇਲਾਵਾ ਤੁਹਾਡਾ ਕੋਈ ਸਵਾਲ ਹੋਵੇ, ਤੁਸੀਂ ਵੀਡੀਓ ਉੱਪਰ ਕਮੈਂਟ ਕਰ ਸਕਦੇ ਹੋ ਜੀ, ਵੀਡੀਓ ਰਿਪਲਾਈ ਜ਼ਰੂਰ ਕੀਤਾ ਜਾਵੇਗਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.